ਛੋਟੇ ਸਾਹਿਬਜ਼ਾਦੇ ਸਰਹੰਦ ਚੋਂ ਚੱਲੇ ਨੇ ਸ਼ਹੀਦੀਆਂ ਪਾਣ ਤੇ ਆਪਣੀ ਦਾਦੀ ਜੀ ਨਾਲ ਇੱਕ ਗੱਲ ਕਰਦੇ ਨੇ। ਆਮ ਤੌਰ ਤੇ ਸਾਡੇ ਸ਼ਾਇਰਾਂ ਨੇ ਦਾਦੀ ਵੱਲੋਂ ਇੱਕ ਪੈਗਾਮ ਦਿੱਤਾ ਬੱਚਿਆਂ ਨੂੰ, ਲੇਕਿਨ ਬੱਚੇ ਕੀ ਕਹਿ ਰਹੇ ਨੇ, ਸਾਧ ਸੰਗਤ ਇੱਕ ਬਾਤ ਸੁਣਨਾ। ਦਾਦੀ ਸਾਡੇ ਅੱਜ ਸਿਦਕ ਦੀ ਹੱਦ ਵੇਖੀਂ, ਅਸੀਂ ਜਾਬਰ ਦਾ ਜਬਰ ਅਜ਼ਮਾਨ ਚੱਲੇ। ਦਾਦੀ ਸਾਡੇ ਅੱਜ ਸਿਦਕ ਦੀ ਹੱਦ ਵੇਖੀਂ, ਅਸੀਂ ਜਾਬਰ ਦਾ ਜਬਰ ਅਜ਼ਮਾਨ ਚੱਲੇ। ਸ਼ੇਰ ਸੁਣਨਾ, ਕੋਝੇ ਹੋਏ ਹਕੂਮਤ ਦੇ ਮੂੰਹ ਤਾਈਂ ਆਪਣੇ ਲਹੂ ਦਾ ਸ਼ੀਸ਼ਾ ਵਿਖਾਣ ਚੱਲੇ। ਦਾਦੀ ਸਾਡੇ ਅੱਜ ਸਿਦਕ ਦੀ ਹੱਦ ਵੇਖੀਂ, ਅਸੀਂ ਜਾਬਰ ਦਾ ਜਬਰ ਅਜ਼ਮਾਨ ਚੱਲੇ। ਕੋਝੇ ਹੋਏ ਹਕੂਮਤ ਦੇ ਮੂੰਹ ਤਾਈਂ ਆਪਣੇ ਲਹੂ ਦਾ ਸ਼ੀਸ਼ਾ ਵਿਖਾਣ ਚੱਲੇ। ਮੁਗਲ ਰਾਜ ਦਾ ਮੁਗਲ ਰਾਜ ਦਾ ਕਫਨ ਤਿਆਰ ਹੋਇਆ, ਬਸ ਆਖਰੀ ਕਿੱਲ ਹਾਂ ਲਾਣ ਚੱਲੇ। ਸਿੱਖੀ ਮਹਿਲ ਦੀ ਜਿਹਦੇ ਤੇ ਛੱਤ ਪੈਣੀ, ਅਸੀਂ ਉਹ ਕੰਧ ਬਣਵਾਉਣ ਚੱਲੇ। ਅਸੀਂ ਜਾਬਰ ਦਾ ਜਬਰ ਅਜ਼ਮਾਨ ਚੱਲੇ। ਸ਼ੇਰ ਸੁਣਨਾ, ਕੋਝੇ ਹੋਏ ਹਕੂਮਤ ਦੇ ਮੂੰਹ ਤਾਈਂ ਆਪਣੇ ਲਹੂ ਦਾ ਸ਼ੀਸ਼ਾ ਵਿਖਾਣ ਚੱਲੇ। ਮੁਗਲ ਰਾਜ ਦਾ ਕਫਨ ਤਿਆਰ ਹੋਇਆ, ਬਸ ਆਖਰੀ ਕਿੱਲ ਹਾਂ ਲਾਣ ਚੱਲੇ। ਸਿੱਖੀ ਮਹਿਲ ਦੀ ਜਿਹਦੇ ਤੇ ਛੱਤ ਪੈਣੀ, ਅਸੀਂ ਉਹ ਕੰਧ ਬਣਵਾਉਣ ਚੱਲੇ। ਸਾਧ ਸੰਗਤ ਜੀ ਸ਼ੇਰ ਹੈ, ਕਹਿੰਦੇ ਆਪਣੇ ਦਾਦੇ ਸ਼ਹੀਦ ਦੇ ਰਾਹ ਉੱਤੇ ਜੀ ਕਰਦਾ ਕਿ ਤੁਰ ਕੇ ਵਿਖਾ ਦਈਏ, ਧੰਨ ਭਾਗ ਜੇ ਹਿੰਦ ਦੇ ਚਾਦਰੇ ਤੇ ਦੋ ਫੁੱਲ ਸ਼ਹਾਦਤ ਦੇ ਪਾ ਦਈਏ। ਆਪਣੇ ਦਾਦੇ ਸ਼ਹੀਦ ਦੇ ਰਾਹ ਉੱਤੇ, ਆਪਣੇ ਦਾਦੇ ਸ਼ਹੀਦ ਦੇ ਰਾਹ ਉੱਤੇ, ਆਪਣੇ ਦਾਦੇ ਸ਼ਹੀਦ ਦੇ ਰਾਹ ਉੱਤੇ ਜੀ ਕਰਦਾ ਕਿ ਤੁਰ ਕੇ ਵਿਖਾ ਦਈਏ, ਧੰਨ ਭਾਗ ਜੇ ਹਿੰਦ ਦੇ ਚਾਦਰੇ ਤੇ ਦੋ ਫੁੱਲ ਸ਼ਹਾਦਤ ਤੇ ਪਾ ਦਈਏ। ਸਾਧ ਸੰਗਤ ਜੀ, ਦੋ ਤਿੰਨ ਬੰਦ ਛੱਡ ਕੇ ਆਖਰੀ ਬੰਦ ਕਹਿ ਰਿਹਾ। ਦਸਮ ਪਾਤਸ਼ਾਹ ਨੇ ਆਪਣੇ ਮਹਿਲਾਂ ਨੂੰ ਸਨਮਾਨ ਕਿੰਨਾ ਬਖਸ਼ਿਆ। ਸਾਧ ਸੰਗਤ, ਆਖਰੀ ਬੰਦ, ਪਾਤਸ਼ਾਹ ਮੁਖਾਤਬ ਹੁੰਦੇ ਨੇ, ਵੱਡੇ ਭਾਗ ਤੇਰੇ ਤੂੰ ਇਹ ਧੰਨ ਸੁੰਦਰੀ, ਤੇਰੇ ਦੇਸ਼ ਤੋਂ ਹੋਏ ਨਿਸਾਰ ਪੁੱਤਰ। ਵੱਡੇ ਭਾਗ ਤੇਰੇ ਤੂੰ ਇਹ ਧੰਨ ਸੁੰਦਰੀ, ਤੇਰੇ ਦੇਸ਼ ਤੋਂ ਹੋਏ ਨਿਸਾਰ ਪੁੱਤਰ। ਇੱਕੋ ਮਾਂ ਹੈ ਤੂੰ ਸੰਸਾਰ ਅੰਦਰ, ਜਿਹਦੇ ਘੋਲੇ ਗਏ ਚਾਰ ਦੇ ਚਾਰ ਪੁੱਤਰ। ਲੱਖਾਂ ਮਾਵਾਂ ਦੇ ਬੱਚੇ ਬਚਾ ਗਏ ਨੀ ਤੇਰੇ ਨਿੱਕੇ ਪਰ ਬੜੇ ਬਲਕਾਰ ਪੁੱਤਰ। ਮਹਿੰਦੀ ਬਣੇਗਾ ਲੱਖਾਂ ਸੁਹਾਗਣਾਂ ਦੀ, ਜਿਹੜਾ ਗਏ ਨੀ ਲਹੂ ਖਿਲਾਰ ਪੁੱਤਰ। ਮਹਿੰਦੀ ਬਣੇਗਾ ਲੱਖਾਂ ਸੁਹਾਗਣਾਂ ਦੀ, ਜਿਹੜਾ ਗਏ ਨੀ ਲਹੂ ਖਿਲਾਰ ਪੁੱਤਰ। ਆਖਰੀ ਸ਼ੇਰ ਸਾਧ ਸੰਗਤ, ਕਿਹੜਾ ਮਾਲੀ ਜੋ ਇਸ ਅੰਦਾਜ਼ ਅੰਦਰ ਟੁੱਟੇ ਫੁੱਲਾਂ ਦੀ ਵੰਡ ਖੁਸ਼ਬੋ ਸਕਦਾ? ਕਿਹੜਾ ਮਾਲੀ ਜੋ ਇਸ ਅੰਦਾਜ਼ ਅੰਦਰ ਟੁੱਟੇ ਫੁੱਲਾਂ ਦੀ ਵੰਡ ਖੁਸ਼ਬੋ ਸਕਦਾ? ਦਸਮ ਪਾਤਸ਼ਾਹ ਵਰਗਾ ਸੰਸਾਰ ਅੰਦਰ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ।